ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪਾਕਿਸਤਾਨ ਤੋਂ ਗੈਰਕਾਨੂੰਨੀ ਹਥਿਆਰਾਂ ਦੀ ਤਸਕਰੀ ਦੇ ਮਾਮਲੇ ਵਿੱਚ C I A police ਨੇ ਫਾਜ਼ਿਲਕਾ ਦੇ ਪਿੰਡ ਲਾਧੂਕਾ 'ਚ ਕਾਰਵਾਈ ਕਰਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਪੰਜ ਪਿਸਤੌਲ ਬਰਾਮਦ ਹੋਏ ਹਨ। ਮਾਮਲੇ ਵਿੱਚ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਐਸਐਸਪੀ ਦਫ਼ਤਰ ਵਿਖੇ ਜਾਣਕਾਰੀ ਦਿੰਦੇ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਨੇ ਦੱਸਿਆ, ਮਾਮਲੇ ਵਿੱਚ ਥਾਣਾ ਸਦਰ ਫਾਜ਼ਿਲਕਾ ਵਿੱਚ ਆਰਮਜ਼ ਐਕਟ ਅਧੀਨ ਐਫਆਈਆਰ ਦਰਜ ਕੀਤੀ ਗਈ ਹੈ। ਪੁਲਿਸ ਹੁਣ ਇਸ ਨੈਟਵਰਕ ਦੇ ਪਿੱਛੇ ਤੇ ਅੱਗੇ ਦੇ ਲਿੰਕ ਖੰਗਾਲ ਰਹੀ ਹੈ, ਤਾਂ ਜੋ ਪੂਰੇ ਗੈਂਗ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਉਹਨਾਂ ਨੇ ਦੱਸਿਆ ਕਿ ਸੀਆਈਏ ਦੇ ਇੰਚਾਰਜ ਇੰਸਪੈਕਟਰ ਰੁਪਿੰਦਰਪਾਲ ਸਿੰਘ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਗਸ਼ਤ ਤੇ ਸੀ। ਇਸ ਦੌਰਾਨ ਦੋ ਵਿਅਕਤੀਆਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਤਾਂ ਉਹਨਾਂ ਕੋਲੋਂ ਗੈਰ ਕਾਨੂੰਨੀ ਪਿਸਤੌਲ ਬਰਾਮਦ ਹੋਏ, ਜਿਨ੍ਹਾਂ ਵਿੱਚ ਪੰਜ ਪਿਸਤੌਲ, ਤੀਹ ਬੋਰ, ਨੌਂ ਮੈਗਜ਼ੀਨ ਸਮੇਤ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਹਿਊਮਨ ਇੰਟੈਲੀਜੈਂਸ ਬੇਸਡ ਇੱਕ ਅਸੀਂ ਆਪਰੇਸ਼ਨ ਪਲਾਨ ਕੀਤਾ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਨੂੰ ਸੀਆਈਏ ਟੂ ਨੇ ਇਹਨੂੰ under the supervision of D S P D ਇਹਨਾਂ ਦੇ ਇਹਨੂੰ ਵਰਕਆਊਟ ਕੀਤਾ। ਉੱਤੇ ਫਿਰ ਜਦੋਂ ਅਸੀਂ ਉਹਨੂੰ ਉੱਤੇ ਵਰਕਆਊਟ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਇੱਕ ਗੁਰਪ੍ਰੀਤ ਹੈ ਜਿਹੜਾ ਪਿੰਡ ਟਾਹਲੀ ਵਾਲਾ ਬੋਦਲਾ ਵਾ, ਦੂਸਰਾ ਵਾ ਸੁਰਿੰਦਰ ਸਿੰਘ, ਇਹ ਢਾਣੀ ਕਾਨਾ ਕਾਨਾ ਰਾਮ ਵਾਲਾ। ਇਹਨਾਂ ਦੇ ਬਾਰੇ ਪਤਾ ਲੱਗਾ ਵੀ ਇਹਨਾਂ ਦੀ ਐਕਟੀਵਿਟੀ ਥੋੜ੍ਹੀਆਂ ਸ਼ੱਕੀ ਨੇ। ਅਸੀਂ ਇਹਨਾਂ ਨੂੰ ਇੰਟਰਸੈਪਟ ਕੀਤਾ ਲਾਧੂਕੇ ਵਾਲੇ ਉੱਥੇ ਮੰਡੀ ਦੇ ਲਾਗੇ, ਤੇ ਜਦੋਂ ਚੈੱਕ ਕੀਤਾ ਤੇ ਇਹਨਾਂ ਕੋਲ ਸਾਨੂੰ ਜਿਹੜੇ ਪੰਜ ਜਿਹੜੇ ਤੀਹ ਤੀਹ ਬੋਰ ਦੇ ਪਿਸਟਲ ਜਿਹੜੇ ਪਲੱਸ ਨੌਂ ਮੈਗਜ਼ੀਨ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ। ਤੋ ਅਸੀਂ ਇਹਨਾਂ ਦੇ ਖਿਲਾਫ ਜਿਹੜਾ ਆਰਮਜ਼ ਐਕਟ ਦਾ ਜਿਹੜਾ ਐਫ ਆਈ ਆਰ ਲੌਜ ਕਰਕੇ ਤੇ ਹੁਣ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਇਹ ਜਿਹੜਾ ਇਹਨਾਂ ਦਾ ਜਿਹੜਾ ਸਾਬਕਾ ਰਿਕਾਰਡ ਹੈ, ਜਿਹੜਾ ਗੁਰ ਸੁਰਿੰਦਰ ਹੈ, ਇਹਦੇ ਖਿਲਾਫ ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਦਰਜ ਹੈ, ਬਾਕੀ ਦੂਸਰੇ ਦੇ ਖਿਲਾਫ ਕੋਈ ਨਹੀਂ ਹੈ। ਸੋ ਇਸ ਤੋਂ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ, ਹੁਣ ਅੱਗੇ ਸਾਨੂੰ ਆਸ ਹੈ ਕਿ ਜਿਹੜਾ ਸਾਨੂੰ ਹੋਰ ਜਿਹੜਾ ਫਰਦਰ ਜਿਹੜਾ ਇਹਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਏਗੀ, ਉਹ ਜਿਸ ਤਰ੍ਹਾਂ ਵੀ ਡਿਵੈਲਪਮੈਂਟ ਹੋਈ, ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ ਇੱਕ ਇੱਕ ਤੀਹ ਤੀਹ ਬੋਰ ਪਿਸਟਲ ਸੀਆਈਏ ਅਬੋਹਰ ਨੇ ਕੀਤਾ ਦੋ ਦਿਨ ਪਹਿਲੇ, ਉਸ ਦੇ ਨਾਲ ਹੀ ਅਸੀਂ ਜਿਹੜੇ ਇੱਕ ਸੋਲਾਂ ਪਿਸਟਲ ਜਿਹੜੇ ਹੋਰ ਰਿਕਵਰ ਕੀਤੇ। ਸੋ ਸਾਡੀ ਜਿਹੜੀ ਇਹ ਕੰਟੀਨਿਊਸਲੀ ਜਿਹੜੀ ਕਾਰਵਾਈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਹੈ, ਉਹ ਜਿਹੜੀ ਲਗਾਤਾਰ ਚੱਲ ਰਹੀ ਹੈ। ਸੋ ਇਹ ਕਾਰਵਾਈ ਉਦੋਂ ਤੱਕ ਚੱਲ ਲਗਾਤਾਰ ਚੱਲਦੀ ਰਹੂਗੀ। ਸੋ ਸਾਡੇ ਵੱਲੋਂ ਇਹੀ ਹੈ ਵੀ ਜਿਹੜਾ ਪਬਲਿਕ ਸਾਨੂੰ ਸਹਿਯੋਗ ਦੇ ਰਹੀ ਹੈ ਇਸ ਮਾਮਲੇ ਦੇ, as a result of that ਜਿਹੜੇ ਸਾਨੂੰ ਇਹ ਜਿਹੜੇ ਫਰੂਟਫੁਲ ਜਿਹੜੇ ਰਿਜ਼ਲਟ ਮਿਲਦੇ ਨੇ, ਜਾਂ ਜਿਹੜਾ ਤੁਸੀਂ ਪੋਜ਼ਿਟਿਵਲੀ ਜਿਹੜਾ ਸਾਨੂੰ ਸਪੋਰਟ ਕਰ ਰਹੇ ਆ ਮੀਡੀਆ ਵੱਲੋਂ, ਇਹ ਸਾਰਾ ਉਹਦਾ ਹੀ ਕਾਰਨ ਹੈ। ਸੋ ਇਹਦੇ ਵਿੱਚ ਜਿਹੜਾ ਅਸੀਂ ਆਸ ਹੈ ਕਿ ਇਸ ਕੇਸ ਦੇ ਵਿੱਚ ਅਸੀਂ ਇਹਨੂੰ ਹੋਰ ਜਿਹੜਾ ਇਹਦੇ ਵਿੱਚ ਜਿਹੜੀਆਂ ਇਹਦੇ ਵਿੱਚ ਪ੍ਰੋਗਰੈਸ ਜਿਹੜੀ ਇਹਦੇ ਕਰਾਂਗੇ।
ਇਸ ਪਿਸਟਲ ਆਏ ਕਿੱਥੋਂ ਨੇ?
ਬਸ ਉਹੀ ਇਹਦੇ ਵਿੱਚ ਕੁਝ ਸਾਡੀਆਂ ਅਰੈਸਟ ਜਿਹੜੀਆਂ ਬਾਕੀ ਨੇ, ਉਹ ਫਿਰ ਜਦੋਂ ਹੋਣਗੀਆਂ ਫਿਰ ਸਾਨੂੰ ਇਹਦਾ ਬਿਲਕੁਲ ਜਿਹੜਾ ਇਹਦਾ ਟਰੈਕ ਹੈ ਉਹ ਕਲੀਅਰ ਹੋ ਜਾਏਗਾ।
ਉਹਦੇ ਨਾਲ ਸੰਬੰਧਿਤ ਤਾਂ ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਥੋੜ੍ਹੇ ਦਿਨ ਪਹਿਲਾਂ ਹੀ ਰਿਕਵਰੀ ਹੋਈ?
ਵੇਖੋ, ਉਹ ਜਿਹੜਾ ਉਹ ਉਹ ਥੋੜਾ ਮੋਡਿਊਲ ਹੋਰ ਸੀਗਾ। ਇਹ ਜਿਹੜੇ ਇਹ ਬੰਦੇ ਆ, ਇਹ ਥੋੜੇ ਅਜੇ ਤੱਕ ਜਿੰਨੀ ਦੇਰ ਤੱਕ ਆਪਾਂ ਫਾਈਨਲ ਨਹੀਂ ਕਰ ਲੈਂਦੇ ਨਾ, ਉਨੀ ਦੇਰ ਤੱਕ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ। ਲੇਕਿਨ ਆਪਾਂ ਕੋਰਿਲੇਟ ਕਰਕੇ ਵੇਖ ਰਹੇ ਹਾਂ ਕਈ ਐਸਪੈਕਟਸ ਤੋਂ, ਤੇ ਇਹ ਅਸੀਂ ਜਲਦੀ ਹੀ ਇਹਨੂੰ ਇੱਕ ਦੋ ਦਿਨ ਚ ਜਿਹੜਾ ਸਾਰਾ ਕਲੀਅਰ ਕਰ ਦਾਂਗੇ ਇਹਦਾ।
ਤੇ ਜੇ ਸਰ ਇਹ ਦੋਵੇਂ ਹੈ ਕੌਣ ਬੰਦੇ, ਮਤਲਬ ਆਪਸ 'ਚ ਕੀ ਲੱਗਦੇ ਜਾਂ?
ਵੇਖੋ, ਕੋਈ ਨਹੀਂ, ਇਹ ਪਿੰਡ ਦੇ ਮੁੰਡੇ ਆ, ਇੱਕ ਇੱਕੀ ਬਾਈ ਬਾਈ ਸਾਲ ਦੇ, ਲੇਬਰ ਦਾ ਕੰਮ ਕਰਦੇ ਆ ਤੇ ਮੋਟਰਸਾਈਕਲ ਵੀ ਇਹਨਾਂ ਦਾ ਆਪ ਦਾ, ਜਿਹਦੇ ਤੇ ਜਾ ਕੇ ਇਹਦੇ ਭਰਾ ਦਾ ਸੀਗਾ ਗੁਰਪ੍ਰੀਤ ਦੇ ਦਾ। ਸੋ ਇਸ ਤਰ੍ਹਾਂ ਕਰਕੇ ਜਿਹੜੇ ਇੱਧਰ ਇਨਵੋਲਵ ਹੋਏ, ਲੇਕਿਨ ਅੱਗੇ ਫਰਦਰ ਜਿਹੜੀ ਸਾਡੀ ਉਹ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ।
ਮੁੱਢਲੀ ਪੁੱਛਗਿੱਛ 'ਚ ਕੋਈ ਸਾਹਮਣੇ ਆਇਆ ਸਰ, ਇਹ ਇੱਦਾਂ ਕਿਉਂ ਪੈ ਗਏ ਰਾਹ 'ਚ?
ਵੇਖੋ, ਉਹ ਤਾਂ ਤੁਸੀਂ ਜਿਹਨੂੰ ਵੀ ਤੁਸੀਂ ਫੜੋਗੇ ਉਹੀ ਕਹੂਗਾ ਵੀ ਮੈਂ ਤਾਂ ਪਹਿਲੀ ਵਾਰੀ ਗਿਆ ਜੀ। ਹਰ ਇੱਕ ਕੇ ਉੱਪਰ ਜਦੋਂ ਇਨਵੈਸਟੀਗੇਸ਼ਨ ਚੱਲਦੀ ਆ, ਫਿਰ ਅੱਗੇ ਸਾਰਾ ਖੁੱਲਦਾ ਕੰਮ।
ਕਿੰਨੀ ਉਮਰ ਹੈ ਸਰ ਇਹਨਾਂ ਦੀ?
ਇਹਨਾਂ ਦੀ ਵੀਹ ਵੀਹ ਇੱਕੀ ਇੱਕੀ ਸਾਲ ਉਮਰ ਹੈ ਜੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਪਹਿਲਾਂ ਤਾਂ ਇੱਕ ਤੇ ਐਕਸਾਈਜ਼ ਦਾ ਵਾ। ਹਾਂਜੀ।
ਤੇ ਜਿਹੜੇ ਸਰ Smuggling ਅਕ੍ਰੋਸ ਫੈਂਸਿੰਗ ਹੋਈ ਹੈ ਸਰ, ਜਿਹੜੀ ਉੱਥੋਂ ਪਰਲੇ ਪਾਸੋਂ ਆਇਆ ਬਾਰਡਰ ਤੋਂ।
ਸਰ, ਜਿਹੜੇ ਨੌਜਵਾਨ
ਵੇਖੋ, ਇਹਦਾ ਨਾ ਇਹਦਾ ਕਲੀਅਰ ਨਹੀਂ ਹੋਇਆ। ਜਿਹੜਾ ਉਸ ਦਿਨ ਅਸੀਂ ਸੋਲਾਂ ਪਿਸਟਲ ਫੜੇ ਸੀ, ਉਹ ਬਿਲਕੁਲ ਕਲੀਅਰ ਹੋ ਗਿਆ ਸੀਗਾ ਸਾਨੂੰ ਤੇ ਲੇਕਿਨ ਇਹ ਅਜੇ ਤੱਕ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ, ਇਹ ਅਸੀਂ ਸਹੀ ਕਰਕੇ ਫਿਰ ਹੀ ਜਿਹੜਾ ਇਹਨੂੰ ਆਪਾਂ ਤੁਹਾਨੂੰ ਰਿਵੀਲ ਕਰਾਂਗੇ।
ਜੀ। ਇਹ ਬੀਐਸਐਫ ਦਾ ਵੀ ਇਹਦੇ ਸ਼ਾਇਦ ਸਰ ਨਾਲ ਕੋਈ?
ਨਹੀਂ, ਇਹ ਸਾਡਾ ਬੇਸਿਕਲੀ ਉਹਨਾਂ ਨਾਲ ਕੋਈ ਲਿੰਕ ਨਹੀਂ ਇਹਦਾ। ਅਜੇ ਤੱਕ ਸਾਨੂੰ ਉਹ ਇਹਦਾ ਰੂਟ ਜਿਹੜਾ ਤੇ ਜਿਹੜਾ ਟਰੈਕ ਹੈ ਕਿੱਥੋਂ ਆਏ ਕਿ ਉਹ ਅਜੇ ਤੱਕ ਅਸੀਂ ਉੱਤੇ ਵਰਕਆਊਟ ਕਰ ਰਹੇ ਹਾਂ।
ਕਿਉਂਕਿ ਪਿੱਛੇ ਜਿਹੜੇ ਪ੍ਰੈਸ ਨੋਟ ਜਾਰੀ ਹੋਏ ਸੀ ਨਾ ਸਰ, ਇੱਕ ਆਈਜੀ ਆਫਿਸ ਤੋਂ ਜਾਰੀ ਹੋਇਆ ਸੀ, ਇੱਕ ਬੀਐਸਐਫ ਦੇ ਆਈਜੀ ਆਫਿਸ ਤੋਂ। ਉਹਨਾਂ ਨੇ ਕਿਹਾ ਸੀ ਵੀ ਸਾਡਾ ਤੇ ਅ, ਪੰਜਾਬ ਪੁਲਿਸ ਦਾ ਜੁਆਇੰਟ ਆਪਰੇਸ਼ਨ ਹੈ। ਜਿਹੜਾ ਜਿਹੜਾ ਪ੍ਰੈਸ ਨੋਟ ਡੀਜੀਪੀ ਸਾਹਿਬ ਤੋਂ ਜਾਰੀ ਹੋਇਆ ਸੀ ਪੰਜਾਬ ਪੁਲਿਸ ਦਾ, ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਸ ਕੱਲੀ ਪੰਜਾਬ ਪੁਲਿਸ ਦਾ ਆਪਰੇਸ਼ਨ ਹੈ। ਇੱਕ ਇਹ ਲੈਕ ਆਫ ਕੋਆਰਡੀਨੇਸ਼ਨ ਵੀ ਕਿਤੇ ਇੱਕ ਹੈ ਬੀਐਸਐਫ
ਨਹੀਂ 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 ਉਹ ਨਹੀਂ ਉਹ ਨਹੀਂ, ਉਹ ਮੇਰੇ ਵੱਲੋਂ ਮਿਸਟੇਕ ਮਿਸਟੇਕ ਹੋ ਗਈ ਸੀਗੀ। ਮੈਂ ਜਦੋਂ ਇੱਥੋਂ ਇਨਫੋਰਮ ਕੀਤਾ ਸੀ, ਅਸੀਂ ਦੱਸਤਾ ਸੀ ਵੀ ਅਸੀਂ ਆਪਰੇਸ਼ਨ ਕੀਤਾ ਵਾ, ਲੇਕਿਨ ਉਹ ਮੈਂ ਉੱਥੇ ਖੋਲ ਕੇ ਨਹੀਂ ਦੱਸ ਪਾਇਆ। ਲੇਕਿਨ ਅਦਰਵਾਈਜ਼ ਸਾਡਾ ਸਾਰਾ ਪਲਾਨਡ ਹੀ ਸੀਗਾ।
ਬੀਐਸਐਫ ਨਾਲ ਕੋਆਰਡੀਨੇਸ਼ਨ ਦਾ ਸੀ ਜੁਆਇੰਟ ਦਾ ਸੀ,
ਹਾਂ, ਪਹਿਲੇ ਵਾਲਾ ਸਾਡਾ ਸੀਗਾ, ਲੇਕਿਨ ਇਹ ਸਾਡਾ ਇਹਦੇ ਚ ਉਹਨਾਂ ਦਾ ਨਹੀਂ ਹੈਗਾ।
ਇਹਦੇ ਚ ਉਹਨਾਂ ਦਾ ਕੋਈ ਰੋਲ ਨਹੀਂ।
ਨਹੀਂ, ਇਹਨਾਂ ਦਾ ਨਹੀਂ।
ਸਰ, ਲਗਾਤਾਰ ਪੰਜਾਬ
ਇਹ ਮੇਡ ਇਨ ਕਿੱਥੋਂ ਦੇ ਨੇ ਜੀ?
ਇਹ ਇਹ ਵੇਖੋ, ਇਹ ਇਹ ਵੇਖੋ, ਸਾਰੇ ਇਹ ਫੋਰਨ ਮੇਡ ਨੇ ਪਿਸਟਲ ਤੇ ਸੋਫਿਸਟੀਕੇਟਡ ਹੈ ਨੇ ਸਾਰੇ, ਆਟੋਮੈਟਿਕ ਹੈ ਤੇ ਹਾਈ ਐਂਡ ਵਾਲੇ ਪਿਸਟਲ ਨੇ ਜੀ।
ਦੇ ਅੰਦਰ ਜਿਹੜੇ ਸਰ ਲਗਾਤਾਰ ਲਗਾਤਾਰ ਪੰਜਾਬ ਦੇ ਅੰਦਰ ਜਿਹੜੇ ਨੌਜਵਾਨੀ ਹੈ, ਟੋਟਲ ਆਪਣੀ ਜਵਾਨੀ ਪੰਜਾਬ ਦੀ, ਉਹ ਹਥਿਆਰਾਂ ਵੱਲ ਕਰੇਜ਼ ਉਹਨਾਂ ਦਾ ਕਾਫੀ ਵੱਧ ਗਿਆ। ਕੀ ਪ੍ਰਸ਼ਾਸਨ ਇਸ ਚੀਜ਼ ਨੂੰ ਰੋਕਣ ਵਾਸਤੇ ਵੀ ਕੁਝ ਕਰ ਰਿਹਾ ਹੈ ਜਾਂ ਸਿਰਫ ਆਪਾਂ ਨੂੰ ਪਕੜ ਹੀ ਰਹੇ ਹਾਂ?
ਵੇਖੋ ਵੇਖੋ ਬੇਸਿਕਲੀ ਕੀ ਬੇਸਿਕਲੀ ਕੀ ਹੈ, ਜਿਹੜੇ ਵੀ ਇਸ ਧੰਦੇ 'ਚ ਪੈ ਰਹੇ ਨਾ, ਉਹ ਬਿਲਕੁਲ ਗਰੀਬ ਘਰਾਂ ਦੇ ਲੜਕੇ ਆ, ਦਿਹਾੜੀਦਾਰ ਹੈ।
ਰਾਸਤਾ ਦਿਖਾਣਾ ਵੀ ਜ਼ਰੂਰੀ ਹੈ ਸਰ।
ਸਿਰਫ ਇਹ ਕੀ ਹੈ, ਇਹ ਅਲਿਓਰ ਹੋ ਜਾਂਦੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਜਿਹੜਾ ਫੇਸਬੁੱਕ ਤੇ ਕੋਈ ਫੋਟੋ ਪਾਉਂਦਾ ਉਹ 'ਤੇ ਹੋ ਜਾਣਗੇ। ਸੋ ਇਹਨੂੰ ਬੇਸਿਕਲੀ ਸਾਨੂੰ ਇਹ ਯੂਥ ਨੂੰ ਜਿਹੜਾ ਡੀ ਰੈਡੀਕਲਾਈਜ਼ ਕਰਨ ਦੀ ਲੋੜ ਹੈ, ਉਹ 'ਚ ਤੁਹਾਡਾ ਸਾਰਿਆਂ ਦਾ ਰੋਲ ਬਣਦਾ। ਜੇ ਕਿਤੇ ਕੋਈ ਆਂਢੀ ਗੁਆਂਢੀ 'ਚ ਬੱਚਾ ਇਦਾਂ ਦਾ, ਉਹਨੂੰ ਤੁਸੀਂ ਬੁਲਾ ਕੇ ਸਮਝਾ ਸਕਦੇ ਆ। ਜੇ ਕੋਈ ਤੁਹਾਡੇ ਕੰਟੈਕਟ 'ਚ ਆਉਂਦਾ, ਸਾਨੂੰ ਦੱਸੋ, ਅਸੀਂ ਉਹਦੀ ਕਾਉਂਸਲਿੰਗ ਕਰ ਦਿੰਦੇ। ਕਿਉਂ ਇਹ ਸਿਰਫ ਇਹਨੂੰ ਕਾਉਂਸਲਿੰਗ ਚਾਹੀਦੀ ਹੈ ਬੱਚਿਆਂ ਨੂੰ, ਛੋਟੀ ਉਮਰ ਦੇ ਬੱਚੇ ਆ। ਅਸੀਂ ਇਹਨਾਂ ਨੂੰ ਇਹੀ ਕਵਾਂਗੇ ਵੀ ਤੁਸੀਂ ਇਹੋ ਜਿਹੇ ਚੱਕਰਾਂ 'ਚ ਗੁੰਮਰਾਹ ਨਾ ਹੋਵੋ, ਐਵੇਂ ਲਾਈਫ ਸਪਾਇਲ ਹੋ ਜਾਂਦੀ ਸਾਰੀ। ਕਿਉਂ ਇਹ ਉਹ ਕੰਮ ਕਰ ਬੰਦੇ ਆ ਜਿਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਤੱਕ ਹੋ ਜਾਂਦੀ ਹੈ। ਇੱਕ ਵੀਹ ਸਾਲ ਦਾ ਬੱਚਾ ਜੇ ਕੋਈ ਗਰੀਬ ਘਰ ਦਾ ਬੱਚਾ ਇੱਧਰ ਪੈ ਗਿਆ, ਜੇ ਉਹ ਕੋਈ ਅਫੈਂਸ ਕਮਿਟ ਕਰ ਦੂਗਾ ਤੇ ਸੈਕਸ਼ਨ ਨੇ ਤੇ ਜਿਹੜਾ ਕਾਨੂੰਨ ਹੈ ਤੇ ਉਹਦਾ ਬਖਸ਼ਣਾ ਨਹੀਂ ਉਹਨੂੰ, ਜੋ ਉਹਨੇ ਕੀਤਾ ਉਹਦਾ ਉਹਦੀ ਉਹਨੂੰ ਭੁਗਤਣਾ ਪਊਗਾ। ਸੋ ਸਾਡੀ ਇਹੀ ਬੇਨਤੀ ਹੈ ਵੀ ਜਿਹੜੇ ਇਹ ਬੱਚੇ ਨੇ, ਜਿਹੜੇ ਜਿਹਨਾਂ ਨੂੰ ਆਪਾਂ ਫੁੱਟ ਸੋਲਜਰ ਕਹਿ ਦਿੰਦੇ ਆ, ਉਹ ਬਿਲਕੁਲ ਇਸ ਗੱਲ ਤੋਂ ਅਲਰਟ ਰਹਿਣ, ਇਹਨਾਂ ਦੇ ਜਿਹੜਾ ਗੱਲਾਂ ਦੇ ਵਿੱਚ ਨਾ ਆ ਕੇ ਇਹ ਕੰਮ ਕਰਨ।
ਸਰ ਜਿਹੜਾ।
ਹੁਣ ਗ੍ਰਿਫਤਾਰ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁੱਛਗਿੱਛ ਲਈ ਪੁਲਿਸ ਰਿਮਾਂਡ ਤੇ ਲਿਆ ਜਾਵੇਗਾ। ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.